ਨਾਲੇ ਸੈਣੀ ਸਾਹਿਬ ਕਹਿੰਦੇ ਕਿ ਉਦੋਂ ਫੋਨ ਤੱਕ ਕੀਤਾ ਵਾ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿ ਭਾਈ ਇਹ ਜਥੇਦਾਰ ਨੇ, ਇਹਨਾਂ ਨੂੰ ਘਰ ਦੀ ਰੋਟੀ ਦਿਓ, ਇਹਨਾਂ ਨੂੰ ਜਿਹੜਾ ਆ ਗਰਮ ਕੱਪੜੇ ਦਿਓ ਤੇ ਮਾਰ ਕੁਟਾਈ ਨਾ ਕਰਿਓ। ਕੀਤਾ ਕਦੋਂ ਆ? 27, 28, 29 ਦੇ ਲਾਗੇ ਚਾਗੇ।
ਕੀ ਐਵੀਡੈਂਸ ਹੈ?
ਹੂੰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤਾ, ਹੁਣ ਮੈਂ ਕਹਿੰਦਾ ਠੀਕ ਹੈ ਜੀ ਕਿ ਮੈਂ ਭਾਈ ਸੁਮੇਧ ਸੈਣੀ ਨੂੰ ਫੋਨ ਕੀਤਾ, ਮੈਂ ਕਿਹਾ ਭਰਾ ਮੈਨੂੰ ਤਾਂ ਸੱਚ ਦੱਸ ਦੇ, ਤੈਨੂੰ ਆਰਡਰ ਕਿਹਨੇ ਦਿੱਤਾ ਸੀ?
ਅੱਛਾ ਜੀ।
ਸੁਮੇਧ ਸੈਣੀ ਨੇ ਮੈਨੂੰ ਆਹ ਗੱਲ ਕਹੀ।
ਹਾਂਜੀ।
ਮੈਂ ਕੁਝ ਵੀ ਕਹਿਦਾ ਔਨ ਰਿਕਾਰਡ, ਜਦੋਂ ਤੱਕ ਚੀਜ਼ਾਂ ਨਾ ਹੋਣ ਨਾ ਉਦੋਂ ਤੱਕ।
ਹੂੰ।
ਅੱਜ ਤਾਂ ਬਾਦਲ ਕੁਝ ਵੀ ਕਹਿਣਗੇ। ਅੱਜ ਸੁਖਬੀਰ ਅਕਾਲ ਤਖਤ ਤੇ ਖੜਾ ਹੋ ਕੇ ਕਹਿ ਰਿਹਾ ਸੀ ਨਾ, ਮੇਰੇ ਪਿਓ ਨੇ ਮਰਨ ਤੋਂ ਪਹਿਲਾਂ ਮੈਨੂੰ ਕਿਹਾ ਪੁੱਤ ਆਹ ਗਲਤੀਆਂ, ਪੁੱਤ ਆਹ ਗਲਤੀਆਂ, ਬੇਅਦਬੀਆਂ ਸਾਡੇ ਕਰਕੇ ਹੋਈਆਂ, ਠੀਕ ਹੈ, ਆਹ ਕੁਝ ਸਾਡੇ ਕੋਲ ਹੋਈਆਂ।
ਹਾਂਜੀ।
ਸਿਰੇ ਤੋਂ ਸਿਰੇ ਤੱਕ ਉਹਨੇ ਝੂਠ ਬੋਲਿਆ। ਮੈਨੂੰ ਨਹੀਂ ਲੱਗਦਾ ਪਿਓ ਕੁਝ ਵੀ ਕਹਿ ਗਿਆ ਹੋਊਗਾ।
ਹਾਂਜੀ।
ਜਿਹੜੀ ਗੱਲ ਕਹਿਣ ਵਾਲੀ ਸੀ ਉਹ ਗੱਲ ਉਹ ਕਦੀ ਚਾਹ ਕੇ ਵੀ ਨਹੀਂ ਕਹਿ ਗਿਆ ਹੋਊਗਾ ਕਿ ਪੁੱਤ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਡੋਗਰਿਆਂ ਨੇ ਉਜਾੜਿਆ ਸੀ, ਆਪਣੇ ਪੁੱਤ ਨੂੰ ਰਾਜਾ ਬਣਾਉਣ ਵਾਸਤੇ ਮੈਂ ਪੂਰਾ ਪੰਜਾਬ ਉਜਾੜਿਆ ਆ, ਤੈਨੂੰ ਸੀਐਮ ਬਣਾਉਣ ਵਾਸਤੇ ਉਹ ਫੇਰ ਵੀ ਨਹੀਂ ਤੂੰ ਬਣਿਆ।
ਹਾਂ। ਹਾਂ।
ਸਾਡਾ ਬੇੜਾ ਵੀ ਡੁੱਬਿਆ, ਅਸੀਂ ਪੰਜਾਬ ਦਾ ਬੇੜਾ ਵੀ ਡੁਬੋਤਾ। ਜੇ ਇਸ ਗੁਰੂ ਹਜ਼ੂਰੀ 'ਚ ਖੜ ਕੇ ਅਸੀਂ ਝੂਠ ਬੋਲਿਆ ਵੀ ਜਿਹਨਾਂ ਨੇ ਬੇਅਦਬੀਆਂ ਕੀਤੀਆਂ ਹੁਣ ਕਰਾਈਆਂ ਹੁਣ ਉਹਨਾਂ ਦਾ ਕੱਖ ਨਾ ਰਹੇ, ਤੇ ਦੇਖ ਲੈ ਸਾਡਾ ਕੱਖ ਨਹੀਂ ਛੱਡਿਆ ਉਹਨੇ।
ਕਿ 31 ਸਾਲ ਹੋ ਗਏ ਇਸ ਚੀਜ਼ ਨੂੰ ਹੋਇਆ, ਜਥੇਦਾਰ ਸਾਹਿਬ ਨੂੰ ਸ਼ਹੀਦ ਹੋਇਆ, ਤਿੰਨ ਵਾਰੀ ਪੰਥਕ ਪਾਰਟੀ ਬਣ ਗਈ।
ਬਿਲਕੁਲ।
ਸ਼੍ਰੋਮਣੀ ਜਿਹੜੀ ਅਕਾਲੀ ਕਮੇਟੀ ਆ ਹੁਣ ਉਹ ਕਹਿ ਰਹੀ ਆ ਕਿ ਅਸੀਂ ਹੁਣ ਸ਼ਹੀਦੀ ਦਿਹਾੜੇ ਵੀ ਮਨਾਵਾਂਗੇ, ਭਾਈ ਸਾਹਿਬ ਦੀ ਫੋਟੋ ਜਿਹੜੀ ਆ ਉਹ ਅਜਾਇਬ ਘਰ ਦੇ ਵਿੱਚ ਵੀ ਲੱਗੇਗੀ। ਆਪਣੀ ਸਰਕਾਰ ਹੁੰਦਿਆਂ ਜੇ ਅਸੀਂ ਆਹ ਕੰਮ ਨਹੀਂ ਕਰ ਸਕੇ ਤਾਂ ਹੁਣ ਤੇ ਸਰਕਾਰ ਵੀ ਇਹਨਾਂ ਦੀ ਹੈ ਨਹੀਂ, ਤੇ ਹੁਣ ਫਿਰ ਇਹ ਕਿੱਦਾਂ ਦੇ ਕੰਮ ਕਰਨਗੇ?
ਦੇਖੋ, ਪਹਿਲੀ ਗੱਲ ਤਾਂ ਇਹ ਗਲਤਫਹਿਮੀ ਦਿਮਾਗ 'ਚੋਂ ਕੱਢ ਦਿਓ ਵੀ ਇਹ ਸੱਤਾ ਤੋਂ ਪਰੇ ਹੋ ਗਏ ਆ।
ਅੱਛਾ ਜੀ।
ਠੀਕ ਹੈ, ਬੇਸ਼ੱਕ 3 ਸੀਟਾਂ ਦੇ ਸਿਮਟ ਗਏ ਆ, ਬੀਜੇਪੀ ਦੇ ਨਾਲ ਭਾਈਵਾਲ ਸੀਗੇ, ਹੈਗੇ ਆ।
ਅੱਛਾ ਜੀ।
ਕੇਂਦਰ ਦੇ ਮਹਿਕਮੇ 8 ਕੈਟਾਗਰੀ ਮਹਿਕਮਾ ਅੱਜ ਵੀ ਹਰਸਿਮਰਤ ਦੇ ਕੋਲ ਹੈ।
ਅੱਛਾ ਜੀ।
ਠੀਕ ਹੈ, ਸਪੈਸ਼ਲ ਸਿਕਿਉਰਿਟੀ ਮਹਿਕਮਾ ਜਿਹੜਾ ਹੈਗਾ ਉਹ ਅੱਜ ਵੀ ਸੁਖਬੀਰ ਦੇ ਕੋਲ ਹੈਗਾ ਆ।
ਅੱਛਾ ਜੀ।
ਕੋਠੀ ਕੇਂਦਰ ਵੱਲੋਂ ਮਿਲੀ ਹੋਈ ਆ ਹਰਸਿਮਰਤ ਕੌਰ ਨੂੰ। ਅਗਰ ਇਹਨਾਂ ਨੇ ਮਹਿਕਮੇ ਛੱਡਤੇ, ਬੀਜੇਪੀ ਨਾਲ ਸਾਂਝ ਛੱਡਦੀ, ਕੋਠੀ ਕਿਉਂ ਨਾ ਛੱਡੀ ਫਿਰ?
ਹੂੰ।
ਠੀਕ ਹੈ, ਵਜ਼ੀਰੀਆਂ ਲੈਣ ਦਾ ਜਿਹਨਾਂ ਨੂੰ ਚਸਕਾ ਹੋਵੇ ਨਾ, ਜਿਹਨਾਂ ਨੂੰ ਖੂਨ ਨਾਲ ਪਿਆਸ ਬੁਝਾਉਣ ਦਾ ਸ਼ੌਕ ਹੋਵੇ, ਠੀਕ ਹੈ, ਉਹਨਾਂ ਦੇ ਸਾਹਮਣੇ ਪਾਣੀ ਦੁੱਧ ਵਿਅਰਥ ਨੇ, ਕਿਉਂਕਿ ਉਹਨਾਂ ਦੀ ਪਿਆਸ ਖੂਨ ਨਾਲ ਬੁਝਣੀ ਹੈ।
ਹੂੰ।
ਤੇ ਇਹ ਉਹ ਪਰਿਵਾਰ ਬਣ ਚੁੱਕੇ ਆ ਜਿਨ੍ਹਾਂ ਨੇ ਸਿਰਫ ਤੇ ਸਿਰਫ ਪੰਜਾਬ ਦਾ, ਸਿੱਖੀ ਦਾ, ਪੰਜਾਬੀਅਤ ਦਾ ਘਾਣ ਕਰਕੇ ਆਪਣੀ ਪਿਆਸ ਬੁਝਾਣੀ ਹੈ। ਉਹ ਅੱਜ ਬੁਝੇ ਜਾਂ ਕੱਲ੍ਹ ਬੁਝੇ। ਜਿੱਥੇ ਤੱਕ ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿਹੜਾ ਜਥੇਦਾਰ ਕਿਹੜਾ ਪ੍ਰਧਾਨ, ਮੈਨੂੰ ਪੁੱਤ ਤੂੰ ਆਪਣੀ ਤੇਰੀ ਉਮਰ ਦੇ ਵਿੱਚ ਤੂੰ ਦੱਸ ਦੇ ਇੱਕ ਡਿਸੀਜਨ ਜਿਹੜਾ ਤੈਨੂੰ ਲੱਗਦਾ ਹੋਵੇ ਪੰਥ ਦੇ ਹੱਕ ਦੇ ਵਿੱਚ ਸਾਡੇ ਕਿਸੇ ਜਥੇਦਾਰ ਜਾਂ ਪ੍ਰਧਾਨ ਨੇ ਲਿੱਤਾ, ਆਪ ਸੋਚ ਕੇ ਦੱਸ ਦੇ, ਕੋਈ ਯਾਦ ਹੈ?
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਿਨਾਂ ਦੇ ਵਿੱਚ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸਰਦਾਰ ਗੁਰਦੇਵ ਸਿੰਘ ਕਾਉਂਕੇ ਹੋਣਾ ਦਾ ਮਸਲਾ ਜਿਹੜਾ ਆ ਉਹ ਕਾਫੀ ਤੂਲ ਫੜਦਾ ਜਾ ਰਿਹਾ ਆ, ਤੇ ਇਸ ਮੁੱਦੇ ਤੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ preet singh saini ਜੀ ਨੇ। ਸੈਣੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੈਣੀ ਸਾਹਿਬ, ਵੀਪੀ ਤਿਵਾੜੀ ਦੀ ਰਿਪੋਰਟ ਆਉਂਦੀ ਆ ਅੱਜ ਤੋਂ 26 ਸਾਲ ਪਹਿਲਾਂ ਇਹ ਜਿਹੜੀ ਰਿਪੋਰਟ ਆ ਇਹ ਸਬਮਿਟ ਹੁੰਦੀ ਆ, ਹੁਣ ਜਾ ਕੇ ਰਿਪੋਰਟ ਨਿਕਲਦੀ ਆ, ਤੇ ਜਿਹੜੀ ਪੰਥਕ ਧਿਰ ਅਸੀਂ ਮੰਨਦੇ ਆ ਕਿ ਸਾਡੀ ਪੰਥਕ ਧਿਰ ਆ, ਉਹ 26 ਸਾਲ ਕਿਉਂ ਚੁੱਪ ਰਹੀ ਆ?
ਜੀ, ਉਹ 26 ਸਾਲ ਉਹ ਤਾਂ ਚੁੱਪ ਰਹੀ ਹੈ ਕਿਉਂਕਿ ਅਗਰ ਮੈਂ ਗਲਤ ਨਹੀਂ ਹੈ ਤਾਂ 1992, 25 ਅਕਤੂਬਰ 1992 ਨੂੰ ਕਾਉਂਕੇ ਸਾਹਿਬ ਨੂੰ ਕਾਉਂਕੇ ਪਿੰਡ ਤੋਂ ਚੱਕਿਆ ਜਾਂਦਾ।
ਬਿਲਕੁਲ ਜੀ, ਹਾਂਜੀ।
ਜਗਰਾਉਂ ਥਾਣੇ ਲਿਆ ਕੇ ਸਵਰਨ ਸਿੰਘ ਘੋਟਣਾ ਐਸਐਸਪੀ ਤੇ ਹੋਰ ਜਿਹੜੇ ਬੰਦੇ ਉਹਦੇ ਨਾਲ ਦੇ ਸੀਗੇ, ਅੱਤ ਦੇ ਤਸ਼ੱਦਦ ਕਰਦੇ।
ਹਾਂਜੀ।
ਉਹਨਾਂ ਤਸ਼ੱਦਦ ਦੇ ਦਿਨਾਂ ਦੇ ਵਿੱਚ ਪਹਿਲਾਂ ਇੱਕ ਦੋ ਵਾਰ ਉਹਨਾਂ ਦੀ ਸਿੰਘਣੀ I think ਰੋਟੀ ਲੈ ਕੇ ਜਾਂਦੀ ਰਹੀ ਹੈ ਥਾਣੇ ਦੇਣ ਵਾਸਤੇ।
ਹਾਂਜੀ।
ਨਹੀਂ, ਮਤਲਬ ਉਸ ਤੋਂ ਬਾਅਦ ਇੱਕ ਦਿਨ ਆਂਦਾ ਜਦੋਂ ਨਹੀਂ ਜਾਣ ਦਿੰਦੇ।
ਹਾਂਜੀ।
ਕੋਈ ਗਵਾਂਢਣ ਹੁੰਦੀ ਹੈ ਨਾਲ, ਉਹ ਜਾਂਦੀ ਹੈ, ਕੋਈ ਰਿਸ਼ਤੇਦਾਰ ਹੋਊਗੀ, ਉਹ ਆ ਕੇ ਦੱਸਦੀ ਹੈ ਵੀ ਹਾਲਤ ਬਹੁਤ ਮਾੜੀ ਹੈ।
ਬਿਲਕੁਲ, ਹਾਂਜੀ।
ਉਸ ਤੋਂ ਬਾਅਦ ਥਾਣੇ ਦੇ ਵਿੱਚ ਬੁਰੀ ਤਰ੍ਹਾਂ ਤਸ਼ੱਦਦ ਕਰਕੇ, ਕੱਪੜੇ ਲਾਹ ਕੇ, ਨੰਗਿਆਂ ਕਰਕੇ ਉਹਨਾਂ ਨੂੰ ਪੁੱਠਾ ਟੰਗ ਦਿੱਤਾ ਜਾਂਦਾ ਹੈ।
ਬਿਲਕੁਲ।
ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਗੋਲੀ ਮਾਰ ਕੇ, ਜੋ ਉਸ ਵੇਲੇ ਦੇ ਆਈ ਵਿਟਨੈਸ ਹੈਗੇ ਨੇ ਜਾਂ ਹੋਰ ਹੈਗੇ ਨੇ, ਗੋਲੀ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜੋ ਉਸ ਵੇਲੇ ਦੇ ਲੋਕ ਦੱਸਦੇ ਨੇ ਜਾਂ ਜੋ ਉਸ ਵੇਲੇ ਦੇ ਪੁਲਿਸ ਮੁਲਾਜ਼ਮ ਇੱਕ ਦੋ ਸਾਹਮਣੇ ਆਏ ਤੇ ਉਹ ਬਾਅਦ ਵਿੱਚ ਪਿੱਛੇ ਹੋ ਗਏ ਜਾਂ ਡਰ ਗਏ ਜਾਂ ਜੋ ਵੀ ਕੀਤਾ, ਔਨ ਰਿਕਾਰਡ ਉਹਨਾਂ ਦੇ ਬਿਆਨ ਹੈਗੇ ਨੇ ਕਿ ਕਾਉਂਕੇ ਸਾਹਿਬ ਦੇ ਛੋਟੇ ਛੋਟੇ ਟੋਟੇ ਕਰਕੇ ਨਹਿਰ 'ਚ ਸੁੱਟ ਦਿੱਤਾ ਗਿਆ। ਤੁਸੀਂ ਪੁੱਛਿਆ 98 'ਚ ਬੀਪੀ ਤਿਵਾੜੀ ਨੂੰ ਦਿੱਤੀ ਗਈ ਸੀ।
ਬਿਲਕੁਲ।
ਠੀਕ ਹੈ,
ਸਵਾਲ ਇਹ ਸੀ ਕਿ ਵੇਖੋ ਇਹਦੇ ਮੁੱਦੇ ਦੇ ਉੱਤੇ 92 ਤੋਂ ਬਾਅਦ 97 'ਚ ਸਰਕਾਰ ਆਈ ਬਾਦਲਾਂ ਦੀ।
ਬਿਲਕੁਲ।
ਇਹਨਾਂ ਨੇ ਇਹ ਪੱਖ ਰੱਖ ਕੇ ਕਿ ਅਸੀਂ ਜਿਹੜਾ ਆ ਇਹ ਮਤਲਬ ਰਿਪੋਰਟ ਕੱਢਾਂਗੇ, ਅਸੀਂ ਜਿਹੜੇ ਗੁੰਮਸ਼ੁਦਾ ਹੋ ਗਏ ਨੇ ਨੌਜਵਾਨ ਇਹਨਾਂ ਦੇ ਉੱਤੇ ਅਸੀਂ ਕਾਰਵਾਈ ਕਰਾਂਗੇ, ਪੁੱਛਾਂਗੇ। ਇਸ ਮੁੱਦੇ ਦੇ ਉੱਤੇ ਸਰਕਾਰ ਬਣਾ ਲਈ, ਰਿਪੋਰਟ ਤਿਆਰ ਕਰ ਲਈ, 26 ਸਾਲ ਲਾਤੇ।
ਬਿਲਕੁਲ, ਬਿਲਕੁਲ, ਪਰ ਉਹ ਰਿਪੋਰਟ ਦੇ ਵਿੱਚ ਦੇਖੋ ਨਾ, ਸਾਰੇ ਦੇ ਨਾਮ ਨੇ ਜਿਨ੍ਹਾਂ ਨੇ ਕੁੱਟਿਆ।
ਹਾਂਜੀ।
ਥਾਣੇ ਦੇ ਵਿੱਚ ਕੌਣ ਕੌਣ ਸੀਗਾ ਉਸ ਵੇਲੇ।
ਅੱਛਾ ਜੀ।
ਸਾਰਿਆਂ ਦੇ ਨਾਮ ਨੇ, ਬਟ ਰਿਪੋਰਟ ਅੰਤਤः ਕਹਿੰਦੀ ਇਹੀ ਹੈ ਵੀ ਕਾਉਂਕੇ ਭਗੌੜਾ ਆ, ਦੁਨੀਆ ਚੀਕ ਰਹੀ ਹੈ, ਗਵਾਹ ਚੀਕ ਰਹੇ ਨੇ ਕਿ ਮਰ ਚੁੱਕੇ ਨੇ, ਉਹ ਸ਼ਹੀਦ ਹੋ ਚੁੱਕੇ ਨੇ।
ਭਗੌੜਾ। ਫਿਰ
ਕਿੱਦਾਂ ਸ਼ਹੀਦ ਕੀਤੇ, ਪੁਲਿਸ ਅਫਸਰਾਂ ਦੇ ਨਾਲ ਜਿਹੜੇ ਉਸ ਵੇਲੇ ਛੋਟੇ ਰੈਂਕ ਦੇ ਬੰਦੇ ਸੀਗੇ ਉਹਨਾਂ ਨੇ ਆਪ ਦੱਸ ਦਿੱਤਾ।
ਬਿਲਕੁਲ ਜੀ।
ਅੱਜ ਦੀ ਤਰੀਕ ਦੇ ਵਿੱਚ ਵੀ ਵਿਟਨੈਸ ਸਾਹਮਣੇ ਹੈਗੇ ਨੇ ਜਿਹੜੇ ਆ ਕੇ ਦੱਸ ਸਕਦੇ ਨੇ ਕੀ ਚੀਜ਼ ਕਿੱਦਾਂ ਵਾਪਰੀ ਆ, ਕਿਹਨੇ ਕੀ ਕਿੱਦਾਂ ਕੀਤਾ ਆ।
ਹਾਂਜੀ,
ਤੁਸੀਂ ਜਿਹੜਾ ਸਵਾਲ ਕੀਤਾ ਕਿ ਬਾਦਲਾਂ ਨੇ ਉਸ ਤੋਂ ਬਾਅਦ ਕੁਝ ਕਿਉਂ ਨਹੀਂ ਕੀਤਾ, ਹੁਣ ਜੇ ਮੈਂ KPS Gill ਨੂੰ ਮੈਂ ਹੀ ਅਪਾਇੰਟ ਕੀਤਾ ਆ ਵੀ ਤੂੰ ਨੌਜਵਾਨੀ ਚੱਕ ਕੇ ਮਾਰਨੀ ਆ, ਜੇ ਮੈਂ ਹੀ ਸੁਮੇਧ ਸੈਣੀ ਨੂੰ ਕਿਹਾ ਆ ਵੀ ਜਾ ਕੇ ਤੂੰ ਬਹਿਬਲ ਕਲਾਂ ਗੋਲੀਆਂ ਚਲਾਣੀਆਂ ਆ, ਚਲਵਾਣੀਆਂ ਆ, ਠੀਕ ਹੈ, ਤੇਰੇ ਉੱਤੇ FIR ਹੋ ਗਈ ਆ, ਠੀਕ ਹੈ, ਤੇਰੇ ਤੇ ਕੇਸ ਦਰਜ ਹੋ ਗਏ ਆ।
ਹਾਂ, ਬਿਲਕੁਲ ਹਾਂਜੀ।
ਤੇ ਉਸ ਤੋਂ ਬਾਅਦ ਜਦ ਮੈਂ ਤੈਨੂੰ ਆਰਡਰ ਦਿੱਤਾ ਹੈ ਵੀ ਤੂੰ ਮਾਰ ਉਹਨਾਂ ਨੂੰ, ਤੂੰ ਨੌਜਵਾਨੀ ਚੱਕ, ਘਾਣ ਕਰ, ਝੂਠੇ ਪੁਲਿਸ ਮੁਕਾਬਲੇ ਕਰ, ਇੱਕ ਵੀ ਗੁਰਸਿੱਖ ਬੱਚਾ ਨਹੀਂ ਬਚਣਾ ਚਾਹੀਦਾ ਪੰਜਾਬ 'ਚ ਜਿਹਦੇ ਸਿਰ ਤੇ ਦਮਾਲਾ ਹੈ, ਜਿਹਦੇ ਸਿਰ ਤੇ ਦਸਤਾਰ ਦੀਦੀ ਆ, ਚੱਕੋ, ਖਾੜਕੂ ਦਾ ਠੱਪਾ ਲਾਓ, ਮਾਰੋ, ਚਾਹੇ ਉਹ ਕਿਸਾਨ ਦਾ ਸਿੱਧਾ ਸਾਦਾ ਪੁੱਤ ਹੀ ਕਿਉਂ ਨਾ ਹੋਵੇ, ਚਾਹੇ ਗੁਰੂ ਘਰ ਦਾ ਗ੍ਰੰਥੀ ਕਿਉਂ ਨਾ ਹੋਵੇ।
ਹਾਂਜੀ ਹਾਂਜੀ ਬਿਲਕੁਲ। ਹਾਂਜੀ। ਅੱਛਾ ਜੀ।
ਆ ਪਿੱਛੇ ਇਹ ਕੇਸ ਉਹ ਵੀ ਆਇਆ ਸੀ, ਗ੍ਰੰਥੀ ਚੱਕ ਕੇ ਬਿਨਾਂ ਮਤਲਬ ਤੋਂ ਮਾਰ ਕੇ ਸੁੱਟਿਆ ਸੀ ਖਾੜਕੂ ਕਹਿ ਕੇ।
ਹਾਂਜੀ।
ਹੁਣ ਉਹ ਵੀ ਕੇਸ ਸਾਹਮਣੇ ਹੀ ਹੈ, ਪ੍ਰਦੀਪ ਵਿਰਕ ਨੇ ਉਹ ਵੀ ਕਲੀਅਰ ਕੀਤਾ ਸਾਰਾ।
ਬਿਲਕੁਲ। ਹੂੰ।
ਹੁਣ ਉਦਾਂ ਹੀ ਮੈਂ ਤੈਨੂੰ ਆਰਡਰ ਦਿੱਤਾ ਵੀ ਤੂੰ ਮਾਰਨਾ ਤੇ ਤੂੰ ਡੀਜੀਪੀ ਹੈ ਜਾਂ ਐਸਐਸਪੀ ਹੈ, ਠੀਕ ਹੈ, ਤੇਰਾ ਅੱਜ 20 ਸਾਲਾਂ ਬਾਅਦ ਉਹ ਚਿੱਠਾ ਨਿਕਲ ਕੇ ਸਾਹਮਣੇ ਆ ਗਿਆ।
ਹਾਂ। ਹਾਂਜੀ।
ਇਹਨਾਂ ਨੂੰ ਤਾਂ ਉਦੋਂ ਹੀ ਪਤਾ ਲੱਗ ਗਿਆ ਸੀ ਕਿਹਨੇ ਮਾਰਿਆ, ਇਹਨਾਂ ਨੂੰ ਪਤਾ ਸੀ ਘੋਟਣੇ ਨੇ ਮਾਰਿਆ, ਠੀਕ ਹੈ।
ਬਿਲਕੁਲ। ਹਾਂ। ਮੈਂ
ਘੋਟਣੇ ਦਾ ਨਾਮ ਉਦੋਂ ਇਹ ਸਾਹਮਣੇ ਆ ਜਾਂਦਾ ਤਾਂ ਘੋਟਣੇ ਨੇ 20 ਗੱਲਾਂ ਸਿੱਧਾ ਕਹਿਣਾ ਵੀ ਭਾਈ ਮੈਨੂੰ ਆਰਡਰ ਹੀ ਇਹਨਾਂ ਨੇ ਦਿੱਤਾ ਸੀ।
ਨਾਲੇ ਸੈਣੀ ਸਾਹਿਬ ਕਹਿੰਦੇ ਕਿ ਉਦੋਂ ਫੋਨ ਤੱਕ ਕੀਤਾ ਵਾ ਸਰਕਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿ ਭਾਈ ਇਹ ਜਥੇਦਾਰ ਨੇ, ਇਹਨਾਂ ਨੂੰ ਘਰ ਦੀ ਰੋਟੀ ਦਿਓ, ਇਹਨਾਂ ਨੂੰ ਜਿਹੜਾ ਆ ਗਰਮ ਕੱਪੜੇ ਦਿਓ ਤੇ ਮਾਰ ਕੁਟਾਈ ਨਾ ਕਰਿਓ। ਕੀਤਾ ਕਦੋਂ ਆ? 27, 28, 29 ਦੇ ਲਾਗੇ ਚਾਗੇ ਜਦੋਂ ਨੂੰ ਕੰਮ।
ਮੈਂ ਕਹਿ ਰਿਹਾ ਕਿ ਕੀ ਐਵੀਡੈਂਸ ਹੈ?
ਹੂੰ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤਾ, ਹੁਣ ਮੈਂ ਕਹਿੰਦਾ ਠੀਕ ਹੈ ਜੀ ਕਿ ਮੈਂ ਭਾਈ ਸੁਮੇਧ ਸੈਣੀ ਨੂੰ ਫੋਨ ਕੀਤਾ, ਮੈਂ ਕਿਹਾ ਭਰਾਵਾ ਮੈਨੂੰ ਤਾਂ ਸੱਚ ਦੱਸ ਦੇ ਤੈਨੂੰ ਆਰਡਰ ਕਿਹਨੇ ਦਿੱਤਾ ਸੀ?
ਅੱਛਾ ਜੀ।
ਸੁਮੇਧ ਸੈਣੀ ਨੇ ਮੈਨੂੰ ਆਹ ਗੱਲ ਕਹੀ।
ਹਾਂਜੀ।
ਮੈਂ ਕੁਝ ਵੀ ਕਹਿਦਾ ਔਨ ਰਿਕਾਰਡ, ਜਦੋਂ ਤੱਕ ਚੀਜ਼ਾਂ ਨਾ ਹੋਣ ਨਾ ਉਦੋਂ ਤੱਕ।
ਹੂੰ।
ਅੱਜ ਤਾਂ ਬਾਦਲ ਕੁਝ ਵੀ ਕਹਿਣਗੇ, ਠੀਕ ਹੈ।
ਹਾਂ।
ਅੱਜ ਸੁਖਬੀਰ ਅਕਾਲ ਤਖਤ ਤੇ ਖੜਾ ਹੋ ਕੇ ਕਹਿ ਰਿਹਾ ਸੀ ਨਾ, ਮੇਰੇ ਪਿਓ ਨੇ ਮਰਨ ਤੋਂ ਪਹਿਲਾਂ ਮੈਨੂੰ ਕਿਹਾ ਪੁੱਤ ਆਹ ਗਲਤੀਆਂ, ਪੁੱਤ ਆਹ ਗਲਤੀਆਂ, ਬੇਅਦਬੀਆਂ ਸਾਡੇ ਕਰਕੇ ਹੋਈਆਂ, ਠੀਕ ਹੈ, ਆਹ ਕੁਝ ਸਾਡੇ ਕੋਲ ਹੋਈਆਂ।
ਹਾਂਜੀ।
ਸਿਰੇ ਤੋਂ ਸਿਰੇ ਤੱਕ ਉਹਨੇ ਝੂਠ ਬੋਲਿਆ, ਮੈਨੂੰ ਨਹੀਂ ਲੱਗਦਾ ਪਿਓ ਕੁਝ ਵੀ ਕਹਿ ਗਿਆ ਹੋਊਗਾ।
ਹਾਂਜੀ।
ਜਿਹੜੀ ਗੱਲ ਕਹਿਣ ਵਾਲੀ ਸੀ ਉਹ ਗੱਲ ਉਹ ਕਦੀ ਚਾਹ ਕੇ ਵੀ ਨਹੀਂ ਕਹਿ ਗਿਆ ਹੋਊਗਾ ਕਿ ਪੁੱਤ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਡੋਗਰਿਆਂ ਨੇ ਉਜਾੜਿਆ ਸੀ, ਆਪਣੇ ਪੁੱਤ ਨੂੰ ਰਾਜਾ ਬਣਾਉਣ ਵਾਸਤੇ ਮੈਂ ਪੂਰਾ ਪੰਜਾਬ ਉਜਾੜਿਆ ਆ, ਤੈਨੂੰ ਸੀਐਮ ਬਣਾਉਣ ਵਾਸਤੇ ਉਹ ਫੇਰ ਵੀ ਨਹੀਂ ਤੂੰ ਬਣਿਆ।
ਹਾਂ।
ਸਾਡਾ ਬੇੜਾ ਵੀ ਡੁੱਬਿਆ, ਅਸੀਂ ਪੰਜਾਬ ਦਾ ਬੇੜਾ ਵੀ ਡੁੱਬੋਤਾ।
ਹਾਂ।
ਜਿਸ ਗੁਰੂ ਹਜ਼ੂਰੀ 'ਚ ਖੜ ਕੇ ਅਸੀਂ ਝੂਠ ਬੋਲਿਆ ਵੀ ਜਿਹਨਾਂ ਨੇ ਬੇਅਦਬੀਆਂ ਕੀਤੀਆਂ ਹੁਣ ਕਰਾਈਆਂ ਹੁਣ ਉਹਨਾਂ ਦਾ ਕੱਖ ਨਾ ਰਹੇ, ਤੇ ਦੇਖ ਲੈ ਸਾਡਾ ਕੱਖ ਨਹੀਂ ਛੱਡਿਆ ਉਹਨੇ।
ਹੂੰ। ਸੈਣੀ ਸਾਹਿਬ, ਮੇਰਾ ਸਵਾਲ ਇਹ ਆ ਕਿ 31 ਸਾਲ ਹੋ ਗਏ ਇਸ ਚੀਜ਼ ਨੂੰ ਹੋਇਆ, ਜਥੇਦਾਰ ਸਾਹਿਬ ਨੂੰ ਸ਼ਹੀਦ ਹੋਇਆ, ਤਿੰਨ ਵਾਰੀ ਪੰਥਕ ਪਾਰਟੀ ਬਣ ਗਈ, ਸ਼੍ਰੋਮਣੀ ਜਿਹੜੀ ਅਕਾਲੀ ਕਮੇਟੀ ਆ ਹੁਣ ਉਹ ਕਹਿ ਰਹੀ ਆ ਕਿ ਅਸੀਂ ਹੁਣ ਸ਼ਹੀਦੀ ਦਿਹਾੜੇ ਵੀ ਮਨਾਵਾਂਗੇ, ਭਾਈ ਸਾਹਿਬ ਦੀ ਫੋਟੋ ਜਿਹੜੀ ਆ ਉਹ ਅਜਾਇਬ ਘਰ ਦੇ ਵਿੱਚ ਵੀ ਲੱਗੇਗੀ।
ਬਿਲਕੁਲ।
ਆਪਣੀ ਸਰਕਾਰ ਹੁੰਦਿਆਂ ਜੇ ਅਸੀਂ ਆਹ ਕੰਮ ਨਹੀਂ ਕਰ ਸਕੇ ਤਾਂ ਹੁਣ ਤੇ ਸਰਕਾਰ ਵੀ ਇਹਨਾਂ ਦੀ ਹੈ ਨਹੀਂ, ਤੇ ਹੁਣ ਫਿਰ ਇਹ ਕਿੱਦਾਂ ਕੇ ਕੰਮ ਕਰਨਗੇ?
ਦੇਖੋ, ਪਹਿਲੀ ਗੱਲ ਤਾਂ ਇਹ ਗਲਤਫਹਿਮੀ ਦਿਮਾਗ ਚੋਂ ਕੱਢ ਦਿਓ ਵੀ ਇਹ ਸੱਤਾ ਤੋਂ ਪਰੇ ਹੋ ਗਏ ਆ, ਠੀਕ ਹੈ।
ਅੱਛਾ ਜੀ।
ਬੇਸ਼ੱਕ 3 ਸੀਟਾਂ ਦੇ ਸਿਮਟ ਗਏ ਆ, ਬੀਜੇਪੀ ਦੇ ਨਾਲ ਭਾਈਵਾਲ ਸੀਗੇ, ਹੈਗੇ ਆ।
ਅੱਛਾ ਜੀ।
ਕੇਂਦਰ ਦੇ ਮਹਿਕਮੇ 8 ਕੈਟਾਗਰੀ ਮਹਿਕਮਾ ਅੱਜ ਵੀ ਹਰਸਿਮਰਤ ਦੇ ਕੋਲ ਹੈ, ਠੀਕ ਹੈ।
ਅੱਛਾ ਜੀ।
ਸਪੈਸ਼ਲ ਸਿਕਿਉਰਿਟੀ ਮਹਿਕਮਾ ਜਿਹੜਾ ਹੈਗਾ ਉਹ ਅੱਜ ਵੀ ਸੁਖਬੀਰ ਦੇ ਕੋਲ ਹੈਗਾ ਆ।
ਅੱਛਾ ਜੀ।
ਕੋਠੀ ਕੇਂਦਰ ਵੱਲੋਂ ਮਿਲੀ ਹੋਈ ਆ ਹਰਸਿਮਰਤ ਕੌਰ ਨੂੰ। ਅਗਰ ਇਹਨਾਂ ਨੇ ਮਹਿਕਮੇ ਛੱਡਤੇ, ਬੀਜੇਪੀ ਨਾਲ ਸਾਂਝ ਛੱਡਤੀ, ਕੋਠੀ ਕਿਉਂ ਨਾ ਛੱਡੀ ਫਿਰ?
ਹੂੰ।
ਠੀਕ ਹੈ, ਵਜ਼ੀਰੀਆਂ ਲੈਣ ਦਾ ਜਿਹਨਾਂ ਨੂੰ ਚਸਕਾ ਹੋਵੇ ਨਾ, ਜਿਹਨਾਂ ਨੂੰ ਖੂਨ ਨਾਲ ਪਿਆਸ ਬੁਝਾਉਣ ਦਾ ਸ਼ੌਕ ਹੋਵੇ, ਠੀਕ ਹੈ, ਉਹਨਾਂ ਦੇ ਸਾਹਮਣੇ ਪਾਣੀ ਦੁੱਧ ਵਿਅਰਥ ਨੇ, ਕਿਉਂਕਿ ਉਹਨਾਂ ਦੀ ਪਿਆਸ ਖੂਨ ਨਾਲ ਬੁਝਣੀ ਹੈ।
ਹੂੰ
ਤੇ ਇਹ ਉਹ ਪਰਿਵਾਰ ਬਣ ਚੁੱਕੇ ਆ ਜਿਨ੍ਹਾਂ ਨੇ ਸਿਰਫ ਤੇ ਸਿਰਫ ਪੰਜਾਬ ਦਾ, ਸਿੱਖੀ ਦਾ, ਪੰਜਾਬੀਅਤ ਦਾ ਘਾਣ ਕਰਕੇ ਆਪਣੀ ਪਿਆਸ ਬੁਝਾਣੀ ਹੈ। ਉਹ ਅੱਜ ਬੁਝੇ ਜਾਂ ਕੱਲ੍ਹ ਬੁਝੇ। ਜਿੱਥੇ ਤੱਕ ਰਹੀ ਗੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿਹੜਾ ਜਥੇਦਾਰ, ਕਿਹੜਾ ਪ੍ਰਧਾਨ, ਮੈਨੂੰ ਪੁੱਤ ਤੂੰ ਆਪਣੀ ਤੇਰੀ ਉਮਰ ਦੇ ਵਿੱਚ ਤੂੰ ਦੱਸ ਦੇ ਇੱਕ ਡਿਸੀਜਨ ਜਿਹੜਾ ਤੈਨੂੰ ਲੱਗਦਾ ਹੋਵੇ ਪੰਥ ਦੇ ਹੱਕ ਦੇ ਵਿੱਚ ਸਾਡੇ ਕਿਸੇ ਜਥੇਦਾਰ ਜਾਂ ਪ੍ਰਧਾਨ ਨੇ ਲਿੱਤਾ, ਆਪ ਸੋਚ ਕੇ ਦੱਸ ਦੇ।
ਹੂੰ ਹਾਂ
ਕੋਈ ਯਾਦ ਹੈ ਕੋਈ ਇੱਕ ਅਜਿਹਾ ਹੁਕਮਨਾਮਾ? ਜਿੰਨੀ ਵੀ ਏਜ ਆ, 20-25 ਸਾਲ ਦਾ ਹੋਏਗਾ, 25 ਸਾਲਾਂ ਦੇ ਵਿੱਚ ਤੂੰ ਇੱਕ ਵਾਰ ਕਦੀ ਕੋਈ ਹੁਕਮਨਾਮਾ ਯਾਦ ਹੈ ਅਕਾਲ ਤਖਤ ਤੋਂ? ਉਹ ਹੁਕਮਨਾਮਾ ਉਦੋਂ ਜਾਰੀ ਹੋਇਆ ਸੀ ਭਾਜੀ, ਕੌਮ ਵਾਸਤੇ ਬੜਾ ਵਧੀਆ ਸੀ, ਕੁਝ ਯਾਦ ਹੈ ਕੋਈ ਹੁਕਮਨਾਮਾ?
ਹੂੰ
ਪੁੱਛ ਰਿਹਾ ਮੈਂ, ਯਾਦ ਹੈ ਜਾਂ ਨਹੀਂ?
ਨਹੀਂ ਨਹੀਂ, ਕੋਈ ਯਾਦ ਨਹੀਂ।
ਨਹੀਂ ਨਾ, ਤਾਂ ਤੂੰ ਹੀ ਸੰਗਤ ਵਾਸਤੇ ਬਹੁਤ ਵੱਡੀ ਐਗਜ਼ਾਮਪਲ ਹੈ ਵੀ ਪਤਾ ਨਹੀਂ ਕਿੰਨੇ ਹੁਕਮਨਾਮੇ ਜਾਰੀ ਕੀਤੇ ਗਏ ਹੋਣਗੇ ਅਕਾਲ ਤਖਤ ਸਾਹਿਬ ਤੋਂ ਸਾਡੇ ਉਹਨਾਂ ਪ੍ਰਧਾਨਾਂ, ਉਹਨਾਂ ਜਥੇਦਾਰਾਂ ਨੇ ਜੋ ਲਿਫਾਫਿਆਂ ਚੋਂ ਨਿਕਲੇ ਆ।
ਹਾਂ
ਤੇ ਫਿਰ ਉਸ ਕੌਮ ਦਾ ਭਵਿੱਖ ਕੀ ਹੋ ਸਕਦਾ ਆ ਜਿਹਦੇ ਜਥੇਦਾਰ ਹੀ ਲਿਫਾਫਿਆਂ ਚੋਂ ਨਿਕਲੇ ਹੋਣ, ਜਿੱਥੇ ਪੰਜ ਪਿਆਰਿਆਂ ਨੂੰ ਤਲਬ ਕਰਕੇ ਸਸਪੈਂਡ ਕਰ ਦਿੱਤਾ ਜਾਂਦਾ ਹੋਵੇ, ਜਿੱਥੇ ਜਥੇਦਾਰ ਘਰੇ ਤਲਬ ਕੀਤੇ ਗਏ ਹੋਣ ਤੇ ਕਿਹਾ ਜਾਂਦਾ ਹੋਵੇ ਕਿ ਜਾ ਕੇ ਸੌਦਾ ਸਾਹਿਬ ਨੂੰ ਮਾਫੀ ਦੇਣੀ ਆ ਤੁਸੀਂ।
ਹੂੰ ਬਿਲਕੁਲ।
ਫਿਰ ਅਜਿਹੀ ਜਿਹੜਿਆਂ ਨੇ ਕੌਮ ਦਾ ਬੇੜਾ ਗਰਕ ਕੀਤਾ ਹੈ, ਤੁਸੀਂ ਉਹਨਾਂ ਤੋਂ ਐਕਸਪੈਕਟ ਕਰਦੇ ਹੋ ਕਿ ਉਹ ਤੁਹਾਡਾ ਫਾਇਦਾ ਕਰਵਾਉਣਗੇ ਜਾਂ ਕੌਮ ਦੇ ਭਲੇ ਵਾਸਤੇ ਕੰਮ ਕਰਨਗੇ? ਨਾ, ਉਹਨਾਂ ਨੂੰ ਆਦਤ ਪਈ ਆ ਖੂਨ ਤੁਹਾਡਾ ਡੋਲ੍ਹ ਕੇ ਉਹਦੇ ਤੇ ਖੜ ਕੇ ਨੱਚਣ ਦੀ, ਤੁਹਾਡੀਆਂ ਲਾਸ਼ਾਂ ਉੱਤੇ ਰੋਟੀਆਂ ਸੇਕਣ ਦੀ, ਉਹ ਕਰ ਰਹੇ ਨੇ।
ਅੱਛਾ ਜੀ। ਸੈਣੀ ਸਾਹਿਬ, ਲਾਸਟ ਸਵਾਲ, ਮੈਨੂੰ ਪਤਾ ਤੁਸੀਂ ਬਿਜੀ ਹੋ, ਪਰ ਮੈਂ ਚਾਹੁੰਦਾ ਕਿ ਇੱਕ ਲਾਸਟ ਸਵਾਲ, ਮੇਰੇ ਮਨ ਦੇ ਵਿੱਚ ਇਹ ਗੱਲ ਹੈ ਕਿ ਇੰਨੀਆਂ ਗੱਲਾਂ ਹੋਈਆਂ, 31 ਸਾਲ ਹੋ ਗਏ, ਫਿਰ ਕਿਤੇ ਨਾ ਕਿਤੇ ਅਸੀਂ ਵੀ ਦੋਸ਼ੀ ਹੈਗੇ ਹਾਂ ਇਸ ਚੀਜ਼ ਨੂੰ ਕਿ ਅਸੀਂ ਆਪਣੇ ਜਥੇਦਾਰ ਨੂੰ ਭਗੌੜਾ ਹੀ ਕਰਾਰ ਕਰਾਏ, ਸ਼ਹੀਦ ਹੀ ਨਹੀਂ ਕਰਵਾ ਜਿਹੜਾ ਕਰਾਰ ਦੇ ਸਕੇ, ਅਸੀਂ ਉਹਨਾਂ ਨੂੰ ਸ਼ਹੀਦ ਦਾ ਦਰਜਾ ਹੀ ਨਹੀਂ ਦੇ ਸਕੇ। ਸਾਡੇ ਮਨਾਂ 'ਚ ਉਹ ਸ਼ਹੀਦ ਹੈਗੇ ਨੇ, ਪਰ ਜਿੱਥੇ ਚਾਹੀਦਾ ਸੀ ਉਹ ਸ਼ਹੀਦ ਦਾ ਦਰਜਾ ਦੇਣਾ, ਉੱਥੇ ਕਿਤੇ ਨਾ ਕਿਤੇ ਨਾਕਾਮੀ ਤਾਂ ਰਹੀ ਹੈ ਨਾ।
ਕਸੂਰਵਾਰ ਪੰਜਾਬ ਦਾ ਸਿਰਫ ਸਿੱਖ ਨਹੀਂ ਕਹਾਂਗਾ, ਹਰ ਇਨਸਾਨ ਹੈ।
ਅੱਛਾ ਜੀ।
ਜਿੱਥੇ ਮਨੁੱਖਤਾ ਦਾ ਘਾਣ ਹੋ ਰਿਹਾ ਹੋਵੇ ਨਾ, ਤੇ ਅਸੀਂ ਘਰਾਂ 'ਚ ਬਹਿ ਕੇ ਸਿਰਫ ਤਮਾਸ਼ਾ ਦੇਖ ਰਹੇ। ਔਰ ਇਹ ਗੱਲ ਸਿਰਫ ਜਥੇਦਾਰ ਕਾਉਂਕੇ ਜੀ ਦੀ ਨਹੀਂ ਹੈ, ਗੱਲ ਬੰਦੀ ਸਿੰਘਾਂ ਦੀ ਵੀ ਹੈ, ਉਹਨਾਂ 25,000 ਲਵਾਰਸ ਲਾਸ਼ਾਂ ਦੀ ਵੀ ਜਿਹਦਾ ਵਾਰਸ ਭਾਈ ਖਾਲੜਾ ਬਣਿਆ ਤੇ ਉਹ ਵੀ ਲਵਾਰਸ ਲਾਸ਼ ਬਣਾ ਕੇ ਕਿਤੇ ਖੂੰਜੇ ਲਾ ਦਿੱਤਾ ਗਿਆ।
ਹਾਂ ਹੂੰ ਜੀ ਹੂੰ ਲਾ ਦੇ, ਬਿਲਕੁਲ।
ਹੁਣ ਉਹ ਪਰਿਵਾਰਾਂ ਦੇ ਕੋਲ ਕਦੀ ਗਿਆ? ਇਹ ਤਾਂ ਗੱਲਾਂ ਉਹ ਨੇ ਜਿਹੜੀਆਂ ਸਾਹਮਣੇ ਆ ਗਈਆਂ।
ਹੂੰ
ਹੁਣ ਰਾਜੂਆਣੇ ਦੀ ਅਗਰ ਫਾਂਸੀ ਮਾਫ ਕਰਵਾਈ, ਕਿੱਦਾਂ ਉਦੋਂ 13 ਦੇ ਵਿੱਚ ਰੁਕੀ ਸੀ? ਕਿਉਂਕਿ ਸੰਗਤ ਸੜਕਾਂ ਤੇ ਉਤਰੀ ਸੀ।
ਹੂੰ
ਉਹਦਾ ਵੀ ਫਾਇਦਾ ਕਿਹਨੇ ਚੱਕਿਆ? ਅਕਾਲੀਆਂ ਨੇ।
ਹੂੰ
ਅਸੀਂ ਜੀ ਪਟੀਸ਼ਨ, ਮਰਸੀ ਪਟੀਸ਼ਨ ਪਾਉਂਦੇ ਆ। ਉਸ ਤੋਂ ਬਾਅਦ ਦੋ ਵਾਰ ਉਹ ਭੁੱਖ ਹੜਤਾਲ ਤੇ ਬੈਠੇ, ਇੱਕ ਵਾਰ ਬਡੂੰਗਰ ਜਾ ਕੇ ਭੁੱਖ ਹੜਤਾਲ ਤੁੜਵਾਇਆ ਜਾਂਦਾ, ਦੂਸਰੀ ਵਾਰ ਜਾ ਕੇ ਲੌਂਗੋਵਾਲ ਤੁੜਵਾਇਆ ਜਾਂਦਾ, ਤੀਜੀ ਵਾਰ ਆ ਧਾਮੀ ਸਾਹਿਬ ਜਥੇਦਾਰ ਗਏ ਨੇ ਜੇਲ੍ਹ 'ਚ।
ਬਿਲਕੁਲ। ਹੂੰ
ਅਗਰ ਸਿੱਖ ਸੰਗਤ ਦੇਖੋ, ਇੱਕ ਡੰਡੇ ਇੱਕ ਝੰਡੇ ਥੱਲੇ ਅਗਰ ਸੰਗਤ ਇਕੱਠੀ ਹੋ ਜਾਵੇ ਨਾ, ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀ ਸੰਤਾਂ ਦੀ, I think ਉਦੋਂ ਗ੍ਰਿਫਤਾਰੀ 92 ਦੀ 82 ਦੀ ਗੱਲ ਆ ਸ਼ਾਇਦ, ਜਦੋਂ ਗ੍ਰਿਫਤਾਰੀ ਪੈਂਦੀ ਆ ਤਾਂ ਸੰਤ ਇਹ ਗੱਲ ਕਹਿ ਕੇ ਗਏ ਸੀ, ਇੱਕ ਡੰਡੇ ਇੱਕ ਝੰਡੇ ਥੱਲੇ ਰਹੋ, ਮੈਂ 10-15 ਦਿਨ ਚ ਬਾਹਰ ਹੋਊਂਗਾ, ਤੇ ਉਹ ਬਾਹਰ ਸੀਗੇ।
ਹਾਂਜੀ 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 ਬਿਲਕੁਲ। ਅਤੇ ਉਹ ਆਏ ਵੀ ਸੀ, ਬਿਲਕੁਲ ਆਏ ਸੀ।
ਠੀਕ ਹੈ ਜੀ।
ਹਾਂਜੀ
ਤੇ ਜੇਕਰ ਸਾਡਾ ਪੰਥ ਇੱਕ ਡੰਡੇ ਇੱਕ ਝੰਡੇ ਥੱਲੇ ਇਕੱਠਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਅਕਾਲ ਤਖਤ ਦਾ ਜਥੇਦਾਰ ਰੱਖ ਲੈਂਦਾ ਨਾ, ਤਲਵੇ ਨਾ ਚੱਟੇ ਹੁੰਦੇ ਕਿਸੇ ਸਿਆਸੀ ਪਾਰਟੀ ਦੇ, ਮੀਰੀ ਤੇ ਪੀਰੀ ਦਾ ਸਿਧਾਂਤ ਪੁੱਠਾ ਨਾ ਕੀਤਾ ਹੁੰਦਾ, ਤਾਂ ਅੱਜ ਔਕਾਤ ਨਹੀਂ ਸੀ ਕਿਸੇ ਹਕੂਮਤ ਦੀ ਕਿ ਦੋਹਰੀਆਂ ਦੋਹਰੀਆਂ ਸਜ਼ਾਵਾਂ ਬੰਦੀ ਸਿੰਘਾਂ ਨੂੰ ਦੇ ਦਿੰਦੇ।
ਬਿਲਕੁਲ
ਕਿਸੇ ਦੀ ਔਕਾਤ ਨਹੀਂ ਸੀ ਝੂਠੇ ਪੁਲਿਸ ਮੁਕਾਬਲੇ ਹੋ ਜਾਂਦੇ। ਕਿਸੇ ਦੀ ਔਕਾਤ ਨਹੀਂ ਸੀ ਸਾਨੂੰ ਜਸਟਿਸ ਸਿੱਖ ਕੌਮ ਨੂੰ ਨਾ ਮਿਲਦਾ। ਨਹੀਂ ਮਿਲ ਰਿਹਾ, ਉਹਦਾ ਕਾਰਨ ਇਹੀ ਹੈ ਵੀ ਜਿਨ੍ਹਾਂ ਦੇ ਹੱਥ ਅਸੀਂ ਫੈਸਲੇ ਸੌਂਪੇ ਸੀ ਵੀ ਸਾਨੂੰ ਇਹ ਜਸਟਿਸ ਦੇਣਗੇ, ਐਕਚੁਅਲੀ ਸਾਡੇ ਕਾਤਲ ਹੀ ਉਹ ਸੀ ਜਿਨ੍ਹਾਂ ਨੇ ਸਾਡਾ ਕਤਲ ਕੀਤਾ ਹੈ।
ਬਿਲਕੁਲ।
ਤੁਸੀਂ ਉਹਨਾਂ ਨੂੰ ਜਾ ਕੇ ਕਹਿ ਰਹੇ ਹੋ ਸਾਨੂੰ ਸਾਡੇ ਕੀਤੇ ਕਤਲ ਦਾ ਇਨਸਾਫ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਤਲ ਕਿਹਨੇ ਕੀਤਾ। ਹੁਣ ਤਾਂ ਸੰਗਤ ਨੂੰ ਸਭ ਪਤਾ ਲੱਗ ਗਿਆ ਨਾ, ਫੇਰ ਵੀ ਅਜਿਹੇ ਉਹਨਾਂ ਦੇ ਬੇੜੇ ਗਰਕੇ ਆ ਵੀ ਉਹਨਾਂ ਦੀਆਂ ਰੈਲੀਆਂ 'ਚ ਜਾ ਕੇ, ਠੀਕ ਹੈ, ਅਕਾਲੀ ਦਲ ਬਾਦਲ ਜਿੰਦਾਬਾਦ ਜਿੰਦਾਬਾਦ ਕਰ ਰਹੇ ਆ। ਹੋਰ ਮੈਂ ਇੰਨਾ ਹੀ ਅੰਤ ਦੇ ਵਿੱਚ ਕਹਾਂਗਾ ਵੀ ਉਹਨਾਂ ਨੇ ਜਿੰਨਾ ਬੇੜਾ ਗਰਕ ਕਰਨਾ ਸੀ ਕਰਤਾ। ਹੁਣ ਉਸ ਗੁਰੂ ਦੀ ਕਚਹਿਰੀ ਦੇ ਵਿੱਚ ਉਹ ਹਰ ਇਨਸਾਨ ਕੌਮ ਦਾ, ਸਿੱਖ ਪੰਥ ਦਾ, ਪੰਜਾਬ ਦਾ ਗੁਨੇਗਾਰ ਹੋਊਗਾ। ਹਿੰਦੂ ਹੋ, ਮੁਸਲਮਾਨ ਹੋ, ਬੋਧੀ ਹੋ, ਜੈਨੀ ਹੋ, ਜਿਸ ਧਰਮ ਨਾਲ ਵੀ ਸਰੋਕਾਰ ਰੱਖਦੇ ਹੋ, ਉਸ ਹਰ ਧਰਮ ਦਾ ਇਨਸਾਨ ਆਪਣੀਆਂ ਆਪ ਆਪਣੇ ਧਰਮ ਦੇ ਹਿਸਾਬ ਦੇ ਨਾਲ, ਮਤਲਬ ਜਿਨ੍ਹਾਂ ਨੇ ਇਨਸਾਨੀਅਤ ਦਾ ਘਾਣ ਹੁੰਦਾ ਪਤਾ ਤੁਹਾਨੂੰ ਪਤਾ ਕਿੰਨੇ ਕਰਵਾਇਆ, ਪੰਜਾਬ ਦੀ ਨੌਜਵਾਨੀ ਕਿੰਨੇ ਮਰਵਾਈ, ਕਿਹਨੇ ਨਸ਼ਾ ਲੈ ਕੇ ਆਂਦਾ, ਇਹ ਜਾਣਦੇ ਹੋਏ ਵੀ ਜੇ ਤੁਸੀਂ ਉਹਨਾਂ ਦੀਆਂ ਰੈਲੀਆਂ ਜਾ ਕੇ ਜਿੰਦਾਬਾਦ ਮੁਰਦਾਬਾਦ ਕਰਦੇ ਹੋ ਨਾ, ਤਾਂ ਤੁਸੀਂ ਆਪਣੇ ਇਸ਼ਟ ਦੀਆਂ ਨਜ਼ਰਾਂ 'ਚ, ਆਪਣੇ ਗੁਰੂ ਦੀਆਂ ਨਜ਼ਰਾਂ 'ਚ, ਆਪਣੇ ਜੀਸਸ ਦੀਆਂ ਨਜ਼ਰਾਂ ਦੇ ਵਿੱਚ ਜਾਂ ਆਪਣੇ ਅੱਲਾਹ ਪਾਕ ਦੀਆਂ ਨਜ਼ਰਾਂ ਦੇ ਵਿੱਚ ਗੁਨੇਗਾਰ ਸਾਬਿਤ ਰਹੋਗੇ। ਉਹ ਉੱਤੇ ਢੁਕੋਗੇ ਤਾਂ ਤੁਹਾਨੂੰ ਪਤਾ ਲੱਗੇਗਾ। ਜੇ ਮੈਂ ਕੁਝ ਗਲਤ ਕਿਹਾ ਹੋਵੇ ਤਾਂ ਥੱਲੇ ਕਮੈਂਟਸ ਦੇ ਵਿੱਚ ਦੱਸ ਦੇਣਾ। ਆਪਣੀਆਂ ਜ਼ਮੀਰਾਂ ਬਸ ਜਿਉਂਦੀਆਂ ਰੱਖਿਆ ਕਰੋ।
ਧੰਨਵਾਦ।
ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।